ਜਨਨੀ ਕੇਰੇ ਉਦਕ ਉਦਰ ਮੈਂ, ਪਿੰਡ ਕੀਆ ਦਸ ਦੁਆਰਾ। ਦੇ ਆਹਾਰ ਅਗਨ ਮੈਂ ਰਾਖੈ, ਐਸਾ ਖਸਮ ਹਮਾਰਾ। ਭਗਤ ਧੰਨਾ ਜੀ ਕਹਿੰਦੇ, ਕਦੇ ਵਿਚਾਰ ਕਰਿਆ ਕਰ, ਵੇਖ ਮਾਲਕ ਜੀ ਦੀ ਦਇਆ। ਜਨਨੀ ਕਹਿੰਦੇ ਨੇ ਮਾਂ ਨੂੰ। ਜਨਨੀ ਕੇਰੇ ਉਦਕ ਉਦਰ ਮੈਂ, ਉਦਕ ਦਾ ਅਰਥ ਹੈ ਪਾਣੀ, ਉਦਰ ਦਾ ਅਰਥ ਕੁੱਖ। ਮਾਤਾ ਦੇ ਪੇਟ ਵਿੱਚ, ਉਸ ਪਾਣੀ ਦੇ ਵਿੱਚ, ਜੋ ਪੇਟ ਦੇ ਵਿੱਚ ਪਾਣੀ ਹੈ ਨਾ, ਉੱਥੇ ਜਠਰ ਅੱਗ ਵੀ ਹੈ। ਉਸ ਪੇਟ ਦੇ ਵਿੱਚ ਕਿਵੇਂ ਮਾਲਕ ਜੀ ਨੇ 10 ਦਰਵਾਜ਼ਿਆਂ ਵਾਲਾ ਸਰੀਰ ਤਿਆਰ ਕਰ ਦਿੱਤਾ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ 10 ਦੁਆਰਾ। ਪਿੰਡ ਦਾ ਅਰਥ ਹੈ ਪਿੰਡਾ, ਸਰੀਰ। ਵੇਖੋ ਜਦੋਂ ਆਪਾਂ ਭੋਜਨ ਛਕਦੇ ਹਾਂ ਨਾ, ਕਿਵੇਂ ਉਹ ਮੱਚ ਜਾਂਦਾ, ਸੜ ਜਾਂਦਾ। ਕੋਈ ਮਨੁੱਖ ਮਾਸ ਖਾਂਦਾ ਹੋਵੇ, ਉਹ ਮਾਸ ਦਾ ਟੁਕੜਾ ਅੰਦਰ ਲੈ ਕੇ ਜਾਵੇ, ਉਹ ਵੀ ਸੜ ਜਾਂਦਾ। ਇੰਨੀ ਅੱਗ ਹੈ ਪੇਟ ਦੇ ਵਿੱਚ। ਪਰ ਧੰਨ ਹੈ ਮੇਰਾ ਮਾਲਕ, ਬੱਚਾ ਵੀ ਤਾਂ ਇੱਕ ਮਾਸ ਦਾ ਟੁਕੜਾ ਹੀ ਹੁੰਦਾ ਨਾ ਜਿਹੜਾ ਮਾਂ ਦੇ ਪੇਟ ਵਿੱਚ ਹੈ। ਰੱਬ ਜੀ ਉਹਨੂੰ ਸੜਨ ਹੀ ਨਹੀਂ ਦਿੰਦੇ। ਪਾਣੀ ਦੇ ਵਿੱਚ ਵੀ ਹੱਥ ਦੇ ਕੇ ਰੱਖਦੇ ਨੇ, ਅੱਗ ਦੇ ਵਿੱਚ ਵੀ ਹੱਥ ਦੇ ਕੇ ਰੱਖਿਆ ਜਾਂਦਾ ਹੈ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ। ਕਹਿੰਦੇ ਉੱਥੇ ਵੀ ਭੋਜਨ ਦੇ ਕੇ ਤੈਨੂੰ ਰੱਖਿਆ ਰੱਬ ਜੀ ਨੇ। ਐਸਾ ਖਸਮ ਹਮਾਰਾ, ਜੀ ਨੇ ਮਾਂ ਦੇ ਪੇਟ ਵਿੱਚ ਤੈਨੂੰ ਰਿਜ਼ਕ ਦਿੱਤਾ ਹੈ, ਜਦੋਂ ਤੂੰ ਦੁਨੀਆ ਵਿੱਚ ਆਇਆ ਤੈਨੂੰ ਰਿਜ਼ਕ ਕਿਉਂ ਨਹੀਂ ਦੇਵੇਗਾ? ਅੱਜ ਮਨੁੱਖ ਗੁਰੂ ਜੀ ਦੇ ਸਿਧਾਂਤਾਂ ਤੋਂ ਦੂਰ ਕਿਉਂ ਹੋ ਰਿਹਾ ਹੈ? ਵਿਕਾਰਾਂ ਕਰਕੇ ਲਾਲਚ, ਲੋਭ ਅੰਦਰ ਵੱਧਦਾ ਜਾ ਰਿਹਾ ਹੈ। ਜ਼ਿਆਦਾ ਤੋਂ ਜ਼ਿਆਦਾ ਧਨ ਦੌਲਤ ਇਕੱਠੀ ਕਰ ਲਵਾਂ, ਪਦਾਰਥ ਇਕੱਠੇ ਕਰ ਲਵਾਂ, ਕਿਤੇ ਇਹ ਨਾ ਹੋਵੇ ਮੈਨੂੰ ਬਚੇ ਹੀ ਨਾ। ਬਹੁਤ ਜ਼ਿਆਦਾ ਜਮਾਖੋਰੀ ਹੋ ਰਹੀ ਹੈ ਨਾ ਸਾਡੇ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ। ਜੇ ਦੁਨੀਆ ਦੀ ਗੱਲ ਕਰੀਏ, ਹਰ ਇੱਕ ਦੁਨੀਆ ਦੇ ਕੋਨੇ ਵਿੱਚ ਜਦੋਂ ਸਬਰ ਨਹੀਂ ਨਾ ਅੰਦਰ ਰਹਿੰਦਾ, ਮਾਲਕ ਜੀ ਦੇ ਉੱਤੇ ਭਰੋਸਾ ਨਹੀਂ ਰਹਿੰਦਾ, ਫਿਰ ਜਮਾਖੋਰੀਆਂ ਸ਼ੁਰੂ ਹੁੰਦੀਆਂ ਨੇ। ਪਰਮਾਤਮਾ ਜੀ ਸਮਝਾਉਂਦੇ ਨੇ, ਰੱਬੀ ਬਾਣੀ ਸਮਝਾਉਂਦੀ ਹੈ, ਪੁੱਤ ਕਿਉਂ ਡੋਲਦਾ? ਜਿਹਨੇ ਤੈਨੂੰ ਪੇਟ ਵਿੱਚ ਰਿਜ਼ਕ ਦਿੱਤਾ ਹੈ, ਉਸ ਅੱਗ ਦੇ ਵਿੱਚ ਵੀ ਹੱਥ ਦੇ ਕੇ ਰੱਖੀ ਹੈ, ਤੂੰ ਡੋਲਿਆ ਨਾ ਕਰ। ਜਦੋਂ ਤੇਰਾ ਜਨਮ ਹੋਇਆ, ਰੱਬ ਜੀ ਜਾਣਦੇ ਨੇ ਇਹਦੇ ਦੰਦ ਨਹੀਂ ਹੈਗੇ, ਇਹ ਤੋਂ ਭੋਜਨ ਨਹੀਂ ਛਕਿਆ ਜਾਣਾ। ਪਹਿਲਾਂ ਦੁੱਧ ਦਾ ਪ੍ਰਬੰਧ ਕੀਤਾ, ਬਾਅਦ ਵਿੱਚ ਤੈਨੂੰ ਦੁਨੀਆ ਵਿੱਚ ਭੇਜਿਆ, ਫਿਰ ਉਹ ਤੈਨੂੰ ਰਿਜ਼ਕ ਕਿਉਂ ਨਹੀਂ ਦੇਵੇਗਾ? ਤੂੰ ਉਹ ਤੇ ਭਰੋਸਾ ਰੱਖ, ਉਹਦੇ ਨਾਲ ਚਿੱਤ ਜੋੜ ਕੇ ਰੱਖਿਆ ਕਰ। ਫਿਰ ਅਗਲੀ ਉਦਾਹਰਨ ਦਿੰਦੇ ਨੇ, ਪੁੱਤ ਜੇ ਇਦਾਂ ਸਮਝ ਨਹੀਂ ਨਾ ਆਈ ਗੱਲ, ਵੇਖ ਤੂੰ ਕੱਛੂ ਕੌਮੀ ਨੂੰ, ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ, ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਇਹ ਸ਼ਬਦ ਦਾ ਦੂਜਾ ਬੰਦ ਹੈ। ਕੁੰਮੀ ਜਲ ਮਾਹੇ, ਕੁੰਮੀ ਦਾ ਅਰਥ ਹੈ ਕੱਛੂ ਕੌਮੀ। ਕਹਿੰਦੇ ਉਹ ਜਲ ਦੇ ਵਿੱਚ ਹੈ। ਤਨ ਤਿਸ ਬਾਹਰ, ਤਨ ਤਿਸ ਦਾ ਅਰਥ ਹੈ ਉਹਦੇ ਬੱਚੇ, ਉਹ ਬਾਹਰ ਨੇ ਜ਼ਮੀਨ ਦੇ ਉੱਤੇ, ਧਰਤੀ ਦੇ ਉੱਤੇ, ਥਲ ਤੇ, ਤੇ ਕੱਛੂ ਕੰਮੀ ਜਲ ਵਿੱਚ ਹੈ, ਪਾਣੀ ਵਿੱਚ ਹੈ। ਪੰਖ ਖੀਰ ਤਿਨ ਨਾਹੀ, ਕਹਿੰਦੇ ਨਾ ਤੇ ਕੱਛੂ ਕੌਮੀ ਦੇ ਬੱਚਿਆਂ ਦੇ ਪੰਖ ਨੇ, ਖੰਭ ਨੇ ਵੀ ਉੱਡ ਕੇ ਉਹ ਚੋਗਾ ਚੁਗ ਲੈਣ, ਭੋਜਨ ਲੈ ਲੈਣ। ਨਾ ਹੀ ਕੱਛੂ ਕੌਮੀ ਦੇ ਕੋਲ ਦੁੱਧ ਹੈ ਵੀ ਉਹ ਆਪਣੇ ਬੱਚਿਆਂ ਨੂੰ ਦੁੱਧ ਹੀ ਛਕਾ ਦੇਵੇ। ਵੇਖ ਤੂੰ ਮਾਲਕ ਦੀ ਸਮਰੱਥਾ, ਮਾਂ ਪਾਣੀ ਵਿੱਚ ਹੈ, ਬੱਚੇ ਥਲ ਤੇ ਨੇ, ਰੱਬ ਜੀ ਉਹਨਾਂ ਨੂੰ ਵੀ ਰਿਜ਼ਕ ਦੇ ਰਹੇ ਨੇ। ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਤੈਨੂੰ ਕਿਉਂ ਨਹੀਂ ਇਹ ਸਭ ਕੁਝ ਵੇਖ ਕੇ ਉਹ ਦੇਣ ਵਾਲਾ ਚੇਤੇ ਆਉਂਦਾ? ਜੇ ਮਾਲਕ ਚ ਕੱਛੂ ਕੌਮੀ ਦੇ ਬੱਚਿਆਂ ਨੂੰ ਪਾਲ ਰਿਹਾ, ਉਹ ਤੇਰੇ ਬੱਚਿਆਂ ਨੂੰ ਕਿਉਂ ਨਹੀਂ ਪਾਲੇਗਾ? ਫਿਰ ਅਗਲੀ ਉਦਾਹਰਨ ਦਿੰਦੇ ਨੇ, ਪਾਖਣ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਾਹੀ, ਕਹਿ ਧੰਨਾ ਪੂਰਨ ਤਾਹੂ ਕੋ, ਮਤ ਰੇ ਜੀ ਡਰਾਹੀ। ਪਾਖਣ ਕੀਟ, ਪਾਖਣ ਦਾ ਅਰਥ ਹੈ ਪੱਥਰ। ਕਹਿੰਦੇ ਪੱਥਰ ਦੇ ਵਿੱਚ ਨਾ ਇੱਕ ਕੀੜਾ ਹੈ। ਆਪਾਂ ਅੱਜ ਕੱਲ੍ਹ ਤੇ ਨੈੱਟ ਦੇ ਉੱਤੇ ਵੀ ਵੀਡੀਓ ਵੇਖ ਲੈਂਦੇ ਹਾਂ, ਪੱਥਰਾਂ ਦੇ ਵਿੱਚ ਵੀ ਕੀੜੇ ਪਾਏ ਜਾ ਰਹੇ ਨੇ ਜਿਨ੍ਹਾਂ ਦੇ ਬਾਹਰ ਨਿਕਲਣ ਨੂੰ ਕੋਈ ਰਸਤਾ ਹੀ ਨਹੀਂ ਹੁੰਦਾ। ਪਾਖਣ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਾਹੀ। ਕਹਿੰਦੇ ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ ਵੀ ਬਾਹਰ ਆਵੇ, ਭੋਜਨ ਛਕੇ ਤੇ ਫਿਰ ਅੰਦਰ ਚਲਿਆ ਜਾਵੇ। ਪੱਥਰ ਚਾਰੇ ਪਾਸਿਆਂ ਤੋਂ ਬੰਦ ਹੈ ਤੇ ਵਿੱਚ ਕੀੜਾ ਹੈ। ਕਹਿੰਦੇ ਵੇਖ ਮਾਲਕ ਉਸ ਪੱਥਰ ਵਿਚਲੇ ਕੀੜੇ ਨੂੰ ਵੀ ਰਿਜ਼ਕ ਦੇਣ ਵਾਲਾ ਹੈ। ਉਹ ਪੱਥਰ ਵਿੱਚ ਬੈਠੇ ਕੀੜੇ ਨੂੰ ਜੇ ਰਿਜ਼ਕ ਦੇ ਸਕਦਾ ਹੈ, ਫਿਰ ਤੂੰ ਕਿਉਂ ਡਰਦਾ ਹੈ? ਕਹਿ ਧੰਨਾ ਪੂਰਨ ਤਾਹੂ ਕੋ, ਜੋ ਸਰਬ ਵਿਆਪਕ ਹੈ, ਜੋ ਪੂਰਾ ਹੈ, ਪੂਰਨ ਹੈ, ਅਧੂਰਾ ਨਹੀਂ ਹੈ, ਜੋ ਸਾਰੀਆਂ ਘਟਾਂ ਵਿੱਚ ਵਿਆਪਿਆ ਹੋਇਆ, ਵਿਆਪਕ ਹੈ, ਉਹ ਰਿਜ਼ਕ ਦੇ ਰਿਹਾ ਉਸ ਕੀੜੇ ਨੂੰ, ਮਤ ਰੇ ਜੀ ਡਰਾਹੀ। ਫਿਰ ਮੇਰੀਏ ਜਿੰਦੇ, ਮੇਰੇ ਜੀ, ਤੂੰ ਕਿਉਂ ਡਰਦਾ? ਡਰਿਆ ਨਾ ਕਰ, ਸਾਰੀਆਂ ਚਿੰਤਾਵਾਂ ਉਸ ਮਾਲਕ ਤੇ ਛੱਡ ਕੇ ਬਸ ਤੂੰ ਮਾਲਕ ਦੇ ਬਚਨ ਕਮਾਉਣੇ ਸ਼ੁਰੂ ਕਰ ਦੇ।
ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣ ਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਉਹ ਮਾਲਕ ਆਪ ਆਧਾਰ ਦੇਣ ਵਾਲਾ, ਆਸਰਾ ਦੇਣ ਵਾਲਾ ਹੈ। ਗੁਰੂ ਪਿਤਾ ਜੀ ਰੋਜ਼ ਸਮਝਾਉਂਦੇ ਨੇ, ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ, ਸ਼ੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਮਨੁੱਖ ਦੇ ਮਨ ਵਿੱਚ ਡਰ ਕੀ ਹੈ? ਇਹੀ ਡਰ ਹੈ ਨਾ ਵੀ ਕੱਲ੍ਹ ਨੂੰ ਜੇ ਮੈਨੂੰ ਰਿਜ਼ਕ ਨਾ ਮਿਲਿਆ ਮੈਂ ਕੀ ਕਰਾਂਗਾ। ਗੁਰੂ ਜੀ ਕਹਿੰਦੇ ਤੂੰ ਕੰਮ ਕਰ, ਰਿਜ਼ਕ ਦੇਣ ਵਾਲਾ ਉਹ ਮਾਲਕ ਆਪ ਹੈ, ਤੇ ਜਦੋਂ ਕੰਮ ਕਰੇ ਨੇਕ ਨੀਅਤ ਦੇ ਨਾਲ ਕੰਮ ਕਰੀ, ਬਲ ਸਮਰੱਥਾ ਮਾਲਕ ਜੀ ਨੇ ਦੇਣੀ ਆ ਤੇ ਬਰਕਤ ਵੀ ਰੱਬ ਜੀ ਨੇ ਪਾਉਣੀ ਆ। ਸੋ ਭਰੋਸਾ ਕਰੀਏ ਜੀ ਮਾਲਕ ਦੇ ਉੱਤੇ, ਯਕੀਨ ਕਰੀਏ, ਸਾਰੀਆਂ ਚਿੰਤਾਵਾਂ ਛੱਡ ਦਈਏ, ਬਸ ਮਾਲਕ ਜੀ ਦਾ ਚਿੰਤਨ ਕਰਨਾ ਸ਼ੁਰੂ ਕਰ ਦਈਏ। ਕਾਰਨ ਵਿਧੀ ਰੱਬ ਜੀ ਆਪ ਹੀ ਬਣਾ ਦਿੰਦੇ ਨੇ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਕੋਈ ਸਿੱਖ ਆਉਂਦਾ ਸੀ ਨਾ, ਗੁਰੂ ਜੀ ਹਮੇਸ਼ਾ ਕਹਿੰਦੇ ਸੀ, ਮੇਰੇ ਸਿੱਖ ਕੋਲ ਮਾਇਆ ਜੁੜੇ ਨਾ, ਲੋੜ ਪੈਣ ਤੇ ਥੁੜੇ ਨਾ, ਇਹਦੇ ਘਰੋਂ ਕੋਈ ਖਾਲੀ ਮੁੜੇ ਨਾ। ਜੁੜਨੀ ਵੀ ਨਹੀਂ ਚਾਹੀਦੀ ਕਿਤੇ ਪਕੜ ਬਣ ਜਾਵੇ, ਤੇ ਜਦੋਂ ਇਹਨੂੰ ਲੋੜ ਪਏ ਥੁੜਨੀ ਵੀ ਨਹੀਂ ਚਾਹੀਦੀ, ਤੇ ਇਹਦੇ ਘਰ ਕੋਈ ਆ ਜਾਵੇ ਉਹ ਭੁੱਖਾ ਨਹੀਂ ਮੁੜਨਾ ਚਾਹੀਦਾ। ਇਹਦੀ ਕਮਾਈ ਇੰਨੀ ਕੁ ਹੋਣੀ ਚਾਹੀਦੀ ਆ ਵੀ ਇਹਨੂੰ ਰਜਾ ਕੇ ਤੋਰ ਦੇਵੇ। ਹੁਣ ਜੁੜਨੀ ਨਹੀਂ ਚਾਹੀਦੀ, ਥੁੜਨੀ ਨਹੀਂ ਚਾਹੀਦੀ, ਭੁੱਖਾ ਵੀ ਨਹੀਂ ਕੋਈ ਮੁੜਨਾ ਚਾਹੀਦਾ। ਇੱਕ ਅਸੀਸ ਦੇ ਵਿੱਚ ਹੀ ਕਿੰਨੀਆਂ ਬਖਸ਼ਾਂ, ਕਿੰਨੀਆਂ ਰਹਿਮਤਾਂ ਕਰ ਦਿੱਤੀਆਂ। ਸੋ ਆਓ ਆਪਾਂ ਵੀ ਜੁੜ ਜਾਈਏ। ਇੱਥੋਂ ਤੱਕ ਆਪਾਂ ਭਗਤ ਧੰਨਾ ਜੀ ਦੇ ਸ਼ਬਦ ਰਾਹੀਂ ਸਿੱਖਿਆ ਲੈਣ ਦਾ ਯਤਨ ਕੀਤਾ, ਜੋ ਆਸਾ ਰਾਗ ਦੇ ਵਿੱਚ 487 ਅੰਗ ਦੇ ਉੱਪਰ ਸੁਸ਼ੋਭਿਤ ਹੈ। ਸੋ ਆਓ ਹੁਣ ਆਪਾਂ ਕੁਝ ਸਮੇਂ ਦੇ ਵਿੱਚ ਦਸਵੰਧ ਦੇ ਉੱਤੇ ਗੱਲ ਕਰਦੇ ਹਾਂ। ਜਦੋਂ gurbani ਨੂੰ ਪੜ੍ਹਦੇ ਹਾਂ ਨਾ, ਗੁਰੂ ਜੀ ਸਮਝਾਉਂਦੇ ਨੇ, ਪੁੱਤ ਜੇ ਤੂੰ ਧਰਮੀ ਬਣਨਾ ਏ ਨਾ, ਧਰਮ ਕਮਾਉਣਾ ਚਾਹੁੰਦਾ, ਸਭ ਤੋਂ ਪਹਿਲਾਂ ਤੇਰੇ ਅੰਦਰ ਦਇਆ ਹੋਣੀ ਚਾਹੀਦੀ ਆ। ਕਿਉਂਕਿ ਜਿਹੜੀ ਦਇਆ ਹੈ ਇਹ ਧਰਮ, ਜੇ ਧਰਮ ਆਊਗਾ ਤਾਂ ਹੀ ਆਊਗਾ ਜੇ ਦਇਆ ਆਊਗੀ, ਕਿਉਂਕਿ ਦਇਆ ਮਾਂ ਹੈ ਧਰਮ ਦੀ। ਗੁਰੂ ਜੀ ਜਪਜੀ ਸਾਹਿਬ ਵਿੱਚ ਦੱਸਦੇ ਆ ਨਾ, ਧੌਲ ਧਰਮ ਦਇਆ ਕਾ ਪੂਤ, ਦਇਆ ਮਾਂ ਹੈ ਤੇ ਧਰਮ ਪੁੱਤ ਹੈ। ਹੁਣ ਜੇ ਮਾਂ ਅੰਦਰ ਆਊਗੀ ਤਾਂ ਹੀ ਆਪਾਂ ਧਰਮ ਕਮਾ ਸਕਦੇ ਹਾਂ। ਜਦੋਂ ਪੰਜ ਪਿਆਰੇ ਆਏ, ਸੀਸ ਮੰਗਿਆ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ। ਵੇਖੋ, ਪੰਜ ਪਿਆਰਿਆਂ ਦੇ ਨਾਮ ਵਿੱਚੋਂ ਵੀ ਸਿੱਖਿਆ ਮਿਲਦੀ ਆ। ਪਹਿਲਾਂ ਭਾਈ ਦਇਆ ਰਾਮ ਜੀ ਉੱਠੇ ਸੀ ਨਾ, ਭਾਈ ਦਇਆ ਸਿੰਘ ਬਣੇ। ਜਦੋਂ ਦਇਆ ਆਈ ਫਿਰ ਧਰਮ ਵੀ ਆ ਗਿਆ ਸੀ। ਫਿਰ ਧਰਮ ਆਇਆ ਭਾਈ ਧਰਮ ਸਿੰਘ ਜੀ। ਜਦੋਂ ਧਰਮ ਆਇਆ ਫਿਰ ਹਿੰਮਤ ਆ ਗਈ। ਜਦੋਂ ਹਿੰਮਤ ਆਈ ਫਿਰ ਮੋਹ ਕਮ ਹੋ ਗਿਆ। ਜਦੋਂ ਮੋਹ ਕਮ ਹੋਇਆ ਫਿਰ ਸਾਹਿਬ ਦੀ ਪ੍ਰਾਪਤੀ ਹੋ ਗਈ।